ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਜਿਨ੍ਹਾਂ ਨੇ ਪਿਛਲੇ ਦਿਨੀ ਮੇਰੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸੰਪਰਕ ਕੀਤਾ ਔਰ ਬੰਦ ਕਮਰਾ ਜਿਹੜੀ ਮੀਟਿੰਗ ਦੀ ਉਹਨਾਂ ਨੇ ਪ੍ਰਪੋਜ਼ਲ ਦਿੱਤੀ, ਉਸ ਦੇ ਵਿੱਚ ਭਾਜਪਾ ਦੀ ਜਿਹੜੀ ਅਗਲੀ ਜਿਹੜੀ ਰਾਜਨੀਤੀ ਹੈ ਉਹਦੇ ਬਾਰੇ ਚਰਚਾ ਕਰਨ ਦੇ ਲਈ ਉਹਨਾਂ ਨੇ ਮੈਨੂੰ ਸੰਪਰਕ ਕੀਤਾ। ਔਰ ਇਹੀ ਨਹੀਂ, ਔਰ ਉਹ ਚਾਹੁੰਦੇ ਨੇ ਕਿ ਕਿਉਂਕਿ ਉਹਨਾਂ ਨੂੰ ਹਰ ਇੱਕ ਹਲਕੇ ਤੋਂ ਉਮੀਦਵਾਰਾਂ ਦੀ ਲੋੜ ਹੈ ਤੇ ਉਹ ਚਾਹੁੰਦੇ ਨੇ ਕਿ ਮੈਂ ਸੰਗਰੂਰ ਤੋਂ, ਮੈਨੂੰ ਉਹਨਾਂ ਨੇ ਆਫਰ ਵੀ ਕੀਤੀ ਹੈ ਕਿ ਸੰਗਰੂਰ ਤੋਂ ਜਿਹੜੀ ਭਾਜਪਾ ਦੀ ਜਿਹੜੀ ਟਿਕਟ ਹੈ ਜਿਹੜੀ ਉਹ ਤੁਹਾਨੂੰ ਦਿੱਤੀ ਜਾਣੀ ਆ, ਔਰ ਹੋਰ ਜਿਹੜੀ ਵੀ ਕੋਈ ਮੰਗ ਹੈ ਤਾਂ ਮੇਰੇ ਕੋਲੇ ਆਫਰ ਆਈ ਹੈ ਕਿ ਤੁਹਾਡੀ ਕੋਈ ਵੀ ਜਿਹੜੀ ਮੰਗ ਹੈ ਤੁਸੀਂ ਉਹ ਰੱਖ ਸਕਦੇ ਹੋ ਤੇ ਅਸੀਂ ਉਸ ਮੰਗ ਨੂੰ ਜਿਹੜਾ ਉਹ ਪੂਰਾ ਕਰਾਂਗੇ। ਸੋ ਮੈਂ ਸਮੁੱਚੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਕਹਿਣਾ ਚਾਹੁੰਦੀ ਆ ਕਿ ਮੈਂ ਨਰਿੰਦਰ ਭਰਾਜ, ਜਿਹਨੂੰ ਅੱਜ ਭਰਾਜ ਬਣਾਇਆ, ਉਹ ਆਮ ਆਦਮੀ ਪਾਰਟੀ ਨੇ ਬਣਾਇਆ, ਸੰਗਰੂਰ ਤੇ ਪੰਜਾਬ ਦੇ ਲੋਕਾਂ ਨੇ ਬਣਾਇਆ। ਉੱਨੀ ਸਾਲ ਦੀ ਉਮਰ 'ਚ ਦੋ ਹਜ਼ਾਰ ਚੌਦਾਂ ਦੇ ਵਿੱਚ ਪਿੰਡ ਭਰਾਜ ਦੇ ਵਿੱਚ ਪਹਿਲੀ ਪੋਲਿੰਗ ਏਜੰਟ ਮਹਿਲਾ ਬਣਨ ਦਾ ਮੈਨੂੰ ਮੌਕਾ ਮਿਲਿਆ ਸੀ ਤੇ ਮੈਂ ਉਹ ਕੰਮ ਕੀਤਾ। ਤੁਸੀਂ ਤੁਹਾਡੇ ਮੀਡੀਆ ਚੈਨਲਾਂ ਦੇ ਵਿੱਚ ਸਾਰਾ ਚੱਲਿਆ ਸੀਗਾ ਉਸ ਟਾਈਮ। ਉਸ ਦਿਨ ਤੋਂ ਲੈ ਕੇ ਅੱਜ ਤੱਕ ਕਿਉਂ ਚੱਲੇ ਸੀ? ਕਿਉਂਕਿ ਆਮ ਆਦਮੀ ਪਾਰਟੀ ਦੀਆਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇੱਕ ਜਿੱਥੇ ਪੂਰੇ ਦੇਸ਼ ਦੇ ਵਿੱਚ ਨੌਜਵਾਨਾਂ ਦੇ ਵਿੱਚ ਜਿਹੜੀ ਰਾਜਨੀਤੀ ਨੂੰ ਲੈ ਕੇ ਜਿਹੜੀ ਜਾਗ੍ਰਿਤੀ ਜਿਹੜੀ ਆਈ ਸੀ, ਉਸ ਦਾ ਹਿੱਸਾ ਬਣਦੇ ਹੋਏ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋਈ ਸੀ। ਸੋ ਅੱਜ ਪਾਰਟੀ ਦੇ ਵਿੱਚ ਚਾਹੇ ਬੈਨਰ ਪੋਸਟਰ ਲਗਾਉਣੇ ਹੋਣ, ਚਾਹੇ ਬੱਸਾਂ ਭਰਨੀਆਂ ਹੋਣ, ਇੱਕ ਡੈਡੀਕੇਟਡ ਵਰਕਰ ਦੀ ਤਰ੍ਹਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੇ ਵਿੱਚ ਨਿਰੰਤਰ ਕੰਮ ਕਰਦੀ ਆ ਰਹੀ ਹਾਂ। ਔਰ ਮੈਂ ਜਿਹਨੂੰ ਸਤਾਈ ਸਾਲ ਦੀ ਉਮਰ ਦੇ ਵਿੱਚ ਇੱਕ ਆਮ ਜੇ ਇੱਕ ਛੋਟੇ ਜਿਹੇ ਕਿਸਾਨ ਦੀ ਧੀ ਨੂੰ ਪਾਰਟੀ ਨੇ ਟਿਕਟ ਦਿੱਤੀ ਤੇ ਅੱਜ ਐਮਐਲਏ ਸੰਗਰੂਰ ਦੇ ਲੋਕਾਂ ਨੇ ਬਣਾਇਆ। ਸੋ ਮੈਂ ਸੈਣੀ ਸਾਹਿਬ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਕਿਸੇ ਭੁਲੇਖੇ 'ਚ ਨਾ ਰਹਿਓ ਕਿ ਅਸੀਂ ਤੁਹਾਡੀ ਇਸ ਰਾਜਨੀਤੀ ਦਾ ਸ਼ਿਕਾਰ ਬਣਾਂਗੇ। ਅਸੀਂ ਸਿਸਟਮ ਨੂੰ ਬਦਲਣ ਆਏ ਸੀ। ਪੰਜਾਬ ਦੇ ਵਿੱਚ ਸਿੱਖਿਆ ਤੇ ਸਿਹਤ ਵਰਗੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ, ਆਮ ਲੋਕਾਂ ਨੂੰ ਦੇਣ ਦੇ ਲਈ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਤੇ ਮਾਨ ਸਾਹਿਬ ਦਾ ਸਾਥ ਦੇਣ ਲਈ ਅਸੀਂ ਆਏ ਸੀਗੇ ਔਰ ਅੱਜ ਉਸ ਚੀਜ਼ ਦੇ ਉੱਤੇ ਅਸੀਂ ਡਟ ਕੇ ਖੜੇ ਆ। ਸੋ ਮੈਂ ਸੈਣੀ ਸਾਹਿਬ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਸਾਡੀ ਫਿਕਰ ਛੱਡ ਕੇ ਕਿ ਮੈਂ ਸਤਾਈ ਚ ਚੋਣ ਲੜਨੀ ਆ ਜਾਂ ਨਹੀਂ ਲੜਨੀ, ਕਿੱਥੋਂ ਲੜਨੀ ਆ, ਕਿਵੇਂ ਲੜਨੀ ਆ, ਉਸ ਚੀਜ਼ ਦੀ ਫਿਕਰ ਛੱਡ ਕੇ ਤੁਸੀਂ ਆਪਣੇ ਹਰਿਆਣੇ ਦੀ ਫਿਕਰ ਕਰ ਲਓ। ਅੱਜ ਕੱਲ ਜਿਸ ਤਰੀਕੇ ਦੇ ਨਾਲ ਸੈਣੀ ਸਾਹਿਬ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਮੈਨੂੰ ਐ ਲੱਗਦਾ ਵੀ ਭਾਜਪਾ ਨੇ ਉਹਨਾਂ ਨੂੰ ਡੈਪੂਟੇਸ਼ਨ ਤੇ ਪੰਜਾਬ ਦੇ ਵਿੱਚ ਭੇਜ ਦਿੱਤਾ ਹੁੰਦਾ।
ਸੋ ਅਸੀਂ ਪਾਰਟੀ ਦੇ ਡੈਡੀਕੇਟਡ ਵਰਕਰ ਹੈਗੇ ਆ, ਕੱਲ ਵੀ ਸੀਗੇ, ਅੱਜ ਵੀ ਹੈਗੇ ਆ, ਸੋ ਅੱਗੇ ਵੀ ਖੜੇ ਆ।
ਕੌਣ ਕਹਿੰਦੇ ਜੀ?
ਨਰਿੰਦਰ ਭਰਾਜ ਜਿਹੜੇ ਐਮਐਲਏ ਨੇ, ਇਹ ਐਮਐਲਏ ਨੇ ਨਰਿੰਦਰ ਭਰਾਜ ਨੂੰ ਸੀਐਮ ਸੈਣੀ ਹਰਿਆਣਾ।
ਕਿਹਨਾਂ ਨੂੰ ਖਰੀਦਣਾ ਚਾਹੁੰਦੇ ਜੀ? ਚਲੋ ਵੈਸੇ ਨਾ ਜੇ ਉਹ ਖਰੀਦ ਮੁੱਲ ਉਸ ਮਤਲਬ ਖਰੀਦਣ ਦੀ ਗੱਲ ਉਹਦੀ ਚੱਲਦੀ ਹੈ, ਜੇ ਕੋਈ ਮਾੜਾ ਮੋਟਾ ਦੱਸਦਾ ਹੋਣਾ ਕਿ ਸਾਨੂੰ ਕਰ ਲਓ ਜੀ, ਅਸੀਂ ਤਿਆਰ ਹਾਂ। ਕੋਈ ਇਸ ਤਰ੍ਹਾਂ ਤਾਂ ਗੱਲ ਚਾ ਕਰਦੇ ਨਹੀਂ ਲੋਕਤੰਤਰ 'ਚ। ਬਾਕੀ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਚਲੋ ਬੀਬੀ ਜੀ ਹੋਰੀ ਸਤਿਕਾਰਯੋਗ ਹੈ, ਮਗਰ ਉਹ ਦੂਜੇ ਬੰਦੇ ਦਾ ਜਿਹਦਾ ਜ਼ਿਕਰ ਕੀਤਾ ਉਹਦੇ ਬਾਰੇ ਕੀ ਮੈਂ ਟਿੱਪਣੀ ਕਰਨੀ ਹੈ? ਕੋਈ ਚੱਜ ਦਾ ਸਵਾਲ ਕਰੋ, ਚੱਜ ਦੇ ਬੰਦੇ ਦੀ ਗੱਲ ਕਰੋ, ਮੈਂ ਚੱਜ ਦੀ ਕੋਈ ਗੱਲ ਦਾ ਜਵਾਬ ਦੇਵਾਂ ਤੁਹਾਨੂੰ। ਮਗਰ ਜੇ ਸੀਐਮ ਸੈਣੀ ਸਾਹਿਬ ਨੇ ਇਹ ਜੀ ਗੱਲ ਕੋਈ ਕੀਤੀ ਹੈ, ਮੈਨੂੰ ਦੇਖੋ ਪਤਾ ਨਹੀਂ, ਔਰ ਮੈਂ ਇਹਨਾਂ ਦੇ ਬਿਆਨ ਨੂੰ ਐਡਾ ਤਵੱਜੋ ਨਹੀਂ ਦਊਂਗਾ, ਮਗਰ ਕਿਸੇ ਨੇ ਕੋਈ ਸੰਕੇਤ ਦਿੱਤੇ ਹੋਣੇ ਫੇਰ ਹੀ ਉੱਥੋਂ ਗੱਲ ਹੋਈ ਆ। ਔਰ ਪਹਿਲਾਂ ਵੀ ਇਹਨਾਂ ਦੀ ਆਪਸ 'ਚ ਹਿਲਜੁਲ ਚੱਲਦੀ ਰਹਿੰਦੀ ਹੈ। ਪਹਿਲਾਂ ਵੀ ਜਦੋਂ ਆਪੋਜੀਸ਼ਨ 'ਚ ਸੀ ਇਹ, ਉਦੋਂ ਵੀ ਅੱਠ ਐਮਐਲਏ ਇਹਨਾਂ ਦੇ ਕਾਂਗਰਸ 'ਚ ਚਲੇ ਹੀ ਗਏ ਸੀ ਨਾ। ਇਹ ਵੀਹ ਬਣੇ ਸੀ, ਬਾਰਾਂ ਹੀ ਰਹਿ ਗਏ ਸੀ। So these are matter of facts. ਔਰ ਚਲੋ ਸਤਾਈ ਤੱਕ ਇਹ ਬਹੁਤ ਕੁਝ ਹੋ ਜਾਣਾ ਜੀ ਇਹਨਾਂ ਦਾ।